ਤਹਿਸੀਲ ਕੰਪਲੈਕਸ ਸੁਨਾਮ ਵਿੱਚ ਅੱਜ ਨਵੇਂ ਸਾਲ ਦੇ ਸ਼ੁਭ ਮੌਕੇ ਤੇ ਹਰਕਿਰਪਾਲ ਸਿੰਘ ਠੰਡੂ, ਜੋ ਕਿ ਪਿਛਲੇ ਦਿਨੀ ਹੋਈਆਂ ਬਲਾਕ ਸੰਮਤੀ ਦੀਆਂ ਚੋਣਾਂ ਵਿੱਚੋਂ ਵੱਡੀ ਜਿੱਤ ਪ੍ਰਾਪਤ ਕਰਨ ਕਾਰਨ ਕੰਪਲੈਕਸ ਸੁਨਾਮ ਦੇ ਸਾਰੇ ਭਾਈਚਾਰੇ ਨੂੰ ਜਿੱਤ ਦੀ ਖੁਸ਼ੀ ਵਿੱਚ ਚਾਹ ਪਾਰਟੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਾਰੇ ਭਾਈਚਾਰੇ ਨੇ ਨਵੇਂ ਬਣੇ ਬਲਾਕ ਸੰਮਤੀ ਦੇ ਮੈਂਬਰ ਹਰਕਿਰਪਾਲ ਸਿੰਘ ਠੰਡੂ ਨੂੰ ਵਧਾਈਆਂ ਦਿੱਤੀਆਂ ਤੇ ਆਪਣਾ ਆਸ਼ੀਰਵਾਦ ਦਿੱਤਾ, ਕਿਉਂਕਿ ਠੰਡੂ ਸੁਨਾਮ ਤਹਿਸੀਲ ਕੰਪਲੈਕਸ ਵਿੱਚ ਪਬਲਿਕ ਦੀ ਸੇਵਾ ਲਈ ਇੱਕ ਚੈਂਬਰ ਵਿੱਚ ਆਪਣੀ ਡਿਊਟੀ ਨਿਭਾ ਰਹੇ ਹਨ। ਆਓ ਉਹਨਾਂ ਦੇ ਪ੍ਰੋਗਰਾਮ ਦੀਆਂ ਰੂਬਰੂ ਤੁਹਾਨੂੰ ਝਲਕੀਆਂ ਦਿਖਾਈਏ।
ਜਿਹੜੇ ਚੋਣ ਜਿੱਤਣ ਦੀ ਖੁਸ਼ੀ 'ਚ ਅੱਜ ਪਾਰਟੀ ਕਰ ਰਹੇ ਨੇ, ਸਾਰਿਆਂ ਨੂੰ ਇੱਕ ਮੌਕਾ ਮਿਲਿਆ ਇਕੱਠੇ ਹੋਣ ਦਾ, ਸਬੱਬ ਬਣਿਆ। ਤੇ ਵੈਸੇ ਤਾਂ ਹਰ ਪਲ ਹਰ ਘੜੀ ਵੀ ਜਿਵੇਂ ਕਹਿੰਦੇ ਆ ਵੀ ਨਿੱਤ ਨਵਾਂ ਹੀ ਨਰੋਆ ਹੈ। ਹਰ ਵਕਤ ਜਿਹੜਾ ਲੰਘ ਗਿਆ ਉਹ ਪੁਰਾਣਾ ਹੋ ਜਾਂਦਾ, ਜਿਹੜਾ ਅਗਲਾ ਵਕਤ ਆ ਗਿਆ ਉਹ ਨਵਾਂ ਹੋ ਜਾਂਦਾ। ਵੀ ਹਰ ਵਕਤ ਦੀ ਹਰ ਪਲ ਘੜੀ ਇੱਕ ਨਵਾਂ ਹੈਗਾ। ਬਾਕੀ ਜਿਹੜੇ ਕੋਈ ਬਣਿਆ ਸਿਸਟਮ ਵੀ ਸਾਲ ਦਰ ਸਾਲ, ਮਹੀਨੇ ਦਰ ਮਹੀਨੇ, ਕਿਸੇ ਇਤਿਹਾਸ ਨੂੰ ਸਾਂਭਣ ਲਈ ਜਾਂ ਦੁਨੀਆ ਦੇ ਸਿਸਟਮ ਨੂੰ ਚਲਾਉਣ ਲਈ ਇਹ ਨਵੇਂ ਸਾਲ ਇਹ ਸਿਸਟਮ ਬਣਿਆ ਹੋਇਆ, ਜੋ ਚੱਲਦਾ ਰਿਹਾ, ਚੱਲਦਾ ਰਹੂਗਾ। ਤੇ ਸਾਰਿਆਂ ਨੂੰ ਜੀ ਆਇਆਂ।
ਕੱਲ ਲੰਘ ਚੁੱਕਿਆ, ਅੱਜ ਦੀ ਸਵੇਰ 2026 ਤੋਂ ਹੋਈ ਹੈ। ਆਪਣੇ ਆਪਣੇ ਇਸ਼ਟ ਨੂੰ ਮਨਾ ਕੇ ਸਾਰੇ ਆਪਣੇ ਆਪਣੇ ਕਾਰੋਬਾਰਾਂ ਤੇ ਆਏ ਨੇ। ਦੇਖਿਆ ਜਾਵੇ ਆਪਣੇ ਕੋਲੇ ਬਹੁਤ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਨੇ, ਲੋਕਾਂ ਦੇ ਘਰ ਵਸਾਉਣੇ, ਲੋਕਾਂ ਦੀਆਂ ਜਾਇਦਾਦਾਂ ਦੀਆਂ ਸੰਭਾਲਾਂ ਕਰਨੀਆਂ। ਇਸ ਕਰਕੇ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਆਇਆਂ ਦੀ ਸੇਵਾ ਕਰਨੀ ਤੇ ਵਧੀਆ ਡੀਲਿੰਗ ਕਰਨੀ। ਹਰੇਕ ਬੰਦੇ 'ਚ ਪਰਮਾਤਮਾ ਦੇਖ ਕੇ ਉਹਨੂੰ ਵਧੀਆ ਤੋਂ ਵਧੀਆ ਸਲਾਹ ਦੇ ਕੇ ਆਪਾਂ ਨੇ ਇਹ 2026 ਦਾ ਭਰਨ ਕਰਨਾ ਹੈ। ਤੇ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਹਰੇਕ ਦੇ ਘਰੇ ਖੁਸ਼ੀ ਰਹੇ ਤੇ ਇਹ ਖੇੜਾ ਆਬਾਦਾਨ ਰਹੇ। ਧੰਨਵਾਦ।
ਸਤਿ ਸ੍ਰੀ ਅਕਾਲ। ਉਰੇ ਪਹੁੰਚਣ ਤੇ ਸਾਰਿਆਂ ਦਾ ਬਹੁਤ ਦਿਲੋਂ ਦਿਲ ਧੰਨਵਾਦ ਤੇ ਨਵੇਂ ਸਾਲ ਦੀਆਂ ਸਾਰੇ ਮੈਂਬਰ ਸਾਹਿਬਾਨਾਂ ਨੂੰ, ਵਕੀਲ ਸਾਹਿਬਾਨਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਜਿਹੜੀ ਆਪਾਂ ਅੱਜ ਪਾਰਟੀ ਰੱਖੀ ਹੈ, ਸਾਰਿਆਂ ਨੇ ਮੂੰਹ ਮਿੱਠਾ ਕਰਕੇ ਜ਼ਰੂਰ ਜਾਣਾ ਤੇ ਚਾਹ ਪੀ ਕੇ ਜਾਣੀ ਹੈ ਜੀ। ਧੰਨਵਾਦ।